ਅੱਜ ਮੈਂ ਬਣਾਏ ਸੀਗੇ ਬਹੁਤ ਹੀ ਟੇਸਟੀ ਜਿਹੇ ਭਰ ਕੇ ਕਰੇਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰੀ ਜਿਹੀ ਗੁੱਡ ਮਾਰਨਿੰਗ ਵੀ। ਸਵੇਰ ਜਦੋਂ ਉੱਠੀ ਤਾਂ ਬਾਹਰ ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਸੀਗਾ। ਅਰਮਾਨ ਨੂੰ ਵੀ ਮੈਂ ਦਵਾ ਦਵ ਗੁੱਡ ਮਾਰਨਿੰਗ ਕਿਹਾ ਤੇ ਮੈਂ ਅੱਧਾ ਕੰਮ ਤਾਂ ਕਰੇਲਿਆਂ ਦਾ ਰਾਤ ਹੀ ਕਰਕੇ ਰੱਖ ਲਿਆ ਸੀਗਾ, ਹੈ ਨਾ, ਜਿਹੜਾ ਉਹਨਾਂ ਨੂੰ ਝੁਲਡ ਝੁਲਡ ਕੇ ਰੱਖਣਾ ਹੁੰਦਾ ਵਾ। ਬਸ ਸਵੇਰ ਤਾਂ ਉਹਨਾਂ ਦੀ ਭੁਰਜੀ ਨੂੰ ਤੜਕਾ ਲਾਉਣਾ ਸੀਗਾ ਤੇ ਉਹਨਾਂ ਨੂੰ ਫਰਾਈ ਹੀ ਕਰਨਾ ਸੀਗਾ। ਪਿਆਜ਼ ਕੱਟੇ, ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੀ ਭੁਰਜੀ ਜਿਹੜੀ ਸੀਗੀ ਉਹਨਾਂ ਨੂੰ ਭੁੰਨਣ ਵਾਸਤੇ ਇੱਕ ਸਾਈਡ ਰੱਖਤਾ ਸੀਗਾ। ਚਾਹ ਵੀ ਬਣਾਉਣੀ ਸੀਗੀ ਤੇ ਜਿਹੜੀ ਮੰਮੀ ਹੁਣਾਂ ਨੇ ਸਾਨੂੰ ਪੰਜੀਰੀ ਰਲਾ ਕੇ ਦਿੱਤੀ ਸੀਗੀ ਅਰਮਾਨ ਦੇ ਪਾਪਾ ਨੂੰ, ਉਹ ਗਰਮ ਕਰਕੇ ਦਿੱਤੀ। ਮੇਰਾ ਨਾ ਬਹੁਤ ਜ਼ਿਆਦਾ ਮਨ ਕਰਦਾ ਹੁੰਦਾ ਸੁਬਾਹ ਸੁਬਾਹ ਕਿ ਮੈਂ ਇਹਨੂੰ ਖਾਵਾਂ, ਬਟ ਮਿੱਠਾ ਵਾ, ਹੈ ਨਾ, ਖਾ ਨਹੀਂ ਸਕਦੇ ਸਵੇਰੇ ਸਵੇਰੇ। ਮੈਂ ਤਾਂ ਨਹੀਂ ਖਾਂਦੀ ਕਿ ਮੈਂ ਮੋਟੀ ਨਾ ਹੋ ਜਾਂ। ਉਸ ਤੋਂ ਬਾਅਦ ਫਿਰ ਮੇਰੀ ਭੁਰਜੀ ਭੁੰਨ ਕੇ ਰੈਡੀ ਹੋ ਗਈ ਸੀਗੀ। ਫਿਰ ਮੈਂ ਕਰੇਲਿਆਂ 'ਚ ਪਾਈ, ਹੈ ਨਾ, ਵਨ ਏ ਵਨ ਵੀ ਸਾਰੇ ਕਰੇਲੇ ਭਰ ਲਏ ਸੀਗੇ। ਫਿਰ ਉਹਨਾਂ ਨੂੰ ਤੇਲ 'ਚ ਚੋਬੀ ਲਵਾਉਣ ਵਾਸਤੇ ਛੱਡਿਆ। ਵੈਸੇ ਕਰੇਲੇ ਅੱਧੇ ਕੁ ਟੁੱਟੇ, ਵਿੰਗੇ ਟੇਢੇ ਹੋਏ ਪਏ ਸੀਗੇ, ਪਤਾ ਨਹੀਂ ਕਿਉਂ। ਅਰਮਾਨ ਦੇ ਪਾਪਾ ਹਮੇਸ਼ਾ ਸਬਜ਼ੀ ਨੂੰ ਇੱਦਾਂ ਦੀ ਲੈ ਕੇ ਆਉਂਦੇ ਹੁੰਦੇ ਆ। ਚਲੋ ਫਿਰ ਵੀ ਕਾਲੇ ਪੀਲੇ ਜਿਹੇ ਬਣ ਕੇ ਰੈਡੀ ਹੋ ਗਏ ਸੀ। ਉਸ ਤੋਂ ਬਾਅਦ ਅਰਮਾਨ ਦੇ ਪਾਪਾ ਦੇ ਟਿਫਨ 'ਚ ਪਾਏ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੇ ਕਰੇਲੇ ਕਿੱਦਾਂ ਦੇ ਲੱਗੇ। ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ।